ਭਾਜਪਾ ਨਾਲ ਹਲਕੇ ਦੇ ਵਕਫ ਖਿੰਡਨ ਤੋਂ ਹੈ ਸ਼੍ਰੋਮੇ ਕਾਲੀ ਜਦਿਸ ਮੁੱਢੀ ਲੀਡਰਸ਼ਿਪ ਤੇ ਵਰਕਰ ਸਬੰਧ ਫਤੇ ਅਸ ਦਾ ਵਾਇਰੂ ਜੀ ਦਾ ਹਲਕਾ ਵਾਇਰੂ ਜੀ ਤੇ ਭਾਜਪਾ ਨਾਲ ਹਲਕੇ ਨਾਲ ਮੇਰਾ ਬਹੁਤ ਲੰਬਾ ਸਬੰਧ ਹੈ ਆਪਣਾ ਸਿਆਸੀ ਜੀਵਨ ਇੱਥੋਂ ਸ਼ੁਰੂ ਕੀਤਾ ਪਰ ਮੈਂ ਇੱਕ ਗੱਲ ਮੈਂ ਕਹਿਣਾ ਚਾਹਣਾ ਜਦੋਂ ਵੀ ਮੈਂ ਇਲੈਕਸ਼ਨ ਹੁੰਨੇ ਆਂ ਭਾਲੇ ਕਰਦਾ ਨਵੇਂ ਹਲਕਿਆਂ ਵਿੱਚ ਸਭ ਤੋਂ ਵੱਧ ਲੀਡਰ ਕੱਲੇ ਬਾਗਾ ਬਣ ਰਹੇ ਨੇ ਇਹ ਲੰਮੀ ਤੋਂ ਵੀ ਜਾਂਦੇ। ਉਹ ਫੋਟਾ ਨਿਰੋਧ ਦਰਵਾਜ਼ਾ ਥੋੜਾ ਵਧੀਆ ਹਲਕਾ ਹੈ। ਥੋੜਾ ਵਧੀਆ ਹਲਕਾ ਹੈ। ਪਰ ਆਪਣੇ ਇਹਨਾਂ ਇਲਾਕਿਆਂ 'ਚ ਬਿਮਾਰੀ ਹੋਰ ਪੈ ਗਈ ਸੀ ਜਿਹਦੇ ਨੁਕਸਾਨ ਦਾ ਗੱਲ। ਆ ਟਾੜੂ ਵਾਲਿਆਂ ਨੇ ਬਰਬਾਦ ਕਰਤਾ ਪੰਜਾਬ। ਇਸ ਕਰਕੇ ਸਰਪ ਬੇਂਤੀ ਹੈ। ਆਜ ਦਾ ਸਾਲ ਫੈਸਲਾ ਕਿ ਲੋਕੀਆ ਪਬਲਿਕ ਸਰਕਾਰ ਬਣਣੀ ਹੈ ਨਹੀਂ ਤਾਂ ਪੰਜਾਬ ਦਾ ਬੁਰਾ ਹਾਲ ਹੋ ਜਾ। ਦੇਖੋ ਮੈਂ ਤਾਂ ਨਿਕਲ ਜੋ ਕਰ। بس ਤੁਸੀਂ ਵੀ ਇੱਥੇ ਇੱਥੇ ਡਿਊਟੀ ਲੱਗੇ ਜੋ پروگرام ਆਏ ਪਿੰਡ ਕਣ ਜਾ ਕੇ ਲੋਕਾਂ ਨੂੰ ਇਕੱਠਾ ਕਰੀਏ। ਆ ਜਿਵੇਂ ਜ਼ਿੰਦਗੀ ਮੌਤ ਦਾ ਸਵਾਲ ਹੁੰਦਾ ਹੈ ਉਵੇਂ ਪੰਜਾਬ ਦੀ ਜ਼ਿੰਦਗੀ ਮੌਤ ਦਾ ਸਵਾਲ ਹੈ। ਆਪਾਂ ਰਹਿਣਾ ਇੱਥੇ ਆਪਣਾ ਕਚਿਆਣੇ ਇੱਥੇ ਰਹਿਣਾ ਹੈ। ਉਹ ਤਾਂ ਬਾਹਰਲੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਦੇ ਵੀ ਵੱਧ ਕਰਦਾ ਜੂ। ਉੱਥੇ ਉੱਥੇ ਆਉਣਾ ਤੁਸੀਂ ਦੇਖੋ ਆਪਾਂ ਬਚਣਾ ਹੈ ਪਰ ਫਿਰ ਤਾਂ ਆਪ ਨੂੰ ਤਖੜੇ ਹੋ ਕੇ ਲਗਣਾ ਪਿਆ ਤੁਸੀਂ ਦੇਖੋ ਕੀ ਹਲਾ ਹਰਿਆੰਗਰ ਗੁੰਡਾ ਕਰਦੀ ਜੋ ਹੋਰਤੀਆਂ ਆ ਸਾਰਾ ਕੁਝ 1 ਮਿੰਟ ਦਾ ਕੰਮ ਹੈ ਖਤਮ ਕਰਦੇ ਪਰ ਹੁੰਦੇ ਚਾਹੀਦੇ ਜਿਹੜਾ ਖਿੱਚ ਕੇ ਕੰਮ ਕਰੇ ਮੇਰੇ ਬਾਰੇ ਮੇਰੇ ਕੰਮ ਕਰਨ ਦੇ ਤਰੀਕੇ ਬਾਰੇ ਵੀ ਇਲਜ਼ਾਮ ਦੇ ਤੁਸੀਂ ਦੇਖਿਆ ਹੈ ਕਿ ਜਦੋਂ ਕੀ ਕੀ ਆਪਾਂ ਅਦਲਾਕੇ ਕੀਤਾ ਕੱਲੇ ਇੱਥੇ ਨਹੀਂ ਓਡੇ ਬਾਦ ਸਾਹਿਬ ਪੰਜਾਬ ਦੇ ਪੂਰੇ ਪੰਜਾਬ ਸੀ ਸੋ ਤੁਸੀਂ ਲਾਖ ਸੰਤੀ ਜ਼ਿਲ੍ਹਾ ਪ੍ਰੀਸ਼ਦ ਇੱਕ ਸ਼ੁਰੂਆਤ ਹੈ ਤੁਸੀਂ ਦੇਖ ਲਓ ਇਹਨਾਂ ਨੂੰ ਡਰੀ ਖਾਲੀ ਦਾ ਤੋਂ ਲੱਗਦਾ ਹੈ 1100 ਬਲਾਕ ਸੰਤੀ ਆਪਣੇ ਮੀਦਵਾਰਾਂ ਦੇ ਕਾਲੇ ਰਾਜ ਕੀਤੇ 11280 காங்கிரஸ் ਨੇ ਤਾਂ 230 ਹੀ ਹੈ ਕਹਾਂ ਦਾ ਕਸਾ ਜਿੱਤੇ ਹੈ ਅਚਾ ਜਿੱਤੇ ਆਪਾਂ ਲੜਿਆ ਤਾਂ ਆਹ ਪੂਰਾ ਇਲਾਕਾ ਸਾਰਾ ਤਾਂ ਇੱਕ ਗੁਰੂ ਗੱਲ ਮੈਂ ਦੇਖੀ ਹੈ ਮਾਲਵੇ ਚ ਲੜਾਈ ਕਾਲੀ ਦਲ ਵਰਸਸ ਆਪ ਸੀ ਕਾਂਗਰਸੀ ਹੈ ਹੀ ਨਹੀਂ 8 ਪੈਂਡ ਸੀਟਾਂ ਚ ਕਾਂਗਰਸ ਦੇ ਉਮੀਦਵਾਰ ਹੀ ਨਹੀਂ ਉਹਨਾਂ ਦਾ ਹਲਕਾ ਚਾਰਜ ਹੀ ਹੈ ਨਹੀਂ ਕੋਈ ਪੁੱਛਣੋਂ ਹੁੰਦੀ ਨਹੀਂ ਬਸ ਦਾ ਭਾਈ ਹੈ ਕਿ ਇੱਕ ਪਾਸੇ ਪੰਜਾਬ ਆ ਇੱਕ ਪਾਸੇ ਦਿੱਲੀ ਵਾਲੇ ਦਸ ਸਾਲ ਖਰਾਬ ਕਰਲੇ ਮੈਨੂੰ ਆਸ ਹੈ ਕਿ ਹੁਣ ਨੀਅਤ ਕੀ ਕਰਾਂਗੇ ਉਹ ਬਿਮਾਰੀ ਵੇਸਪੂ ਚੰਗੀ ਕਰ ਦੇਣਗੇ ਆਣ ਜੁੜਣਾ ਰਿਹਾ ਜੀ ਥੋੜਾ ਬੋਟਾ ਆਪਣੀ ਬੰਦੇ ਘਰੇ ਸੀ ਚੜ ਮੈਡਮ ਆਪਾਂ ਦੇ ਸੀ ਉਦੋਂ ਖਵਾ ਹੀ ਐ ਪੰਗੀ ਸੀ ਤੇ ਇਹਨਾਂ ਹੁਣ ਤਾਂ ਪਿੰਡਾਂ ਚ ਮੱਲਾ ਲੈ ਦੋ ਚਾਰ ਮਿੰਟ ਆਪਜੋ ਕਿਸੇ ਨੇ ਬਣ ਨਹੀਂ ਦੇਣਾ ਕਿਤੇ ਵੀ ਬਣ ਨਹੀਂ ਦੇਣਾ ਤੋਂ ਥੋੜਾ ਸਾਰੇ ਦਾ ਬਹੁਤ ਬਹੁਤ ਨਾ ਸਾਰੇ ਮਕਨਾਂ ਨੂੰ ਤੁਸੀਂ ਢੜਕੇ ਲੜਿਓ ਵਾਈਕਲ ਜਿੱਕਾ ਖਾਲਸਾ ਵਾਈਕਲ ਫਤੇ ਇੱਕ ਮਾਝੂ ਕਹਿਣਾ ਜੀ ਨਾ ਯਾਰ ਜਰਨਲ ਵਧੀਆ ਹੈ ਮੈਂ ਪਾਰਟੀ ਜੀ ਨੂੰ ਕਿਹਾ ਮੈਂ ਕਿਹਾ ਕਿਾਰੇ ਕੀਰਤਮਲ ਨੂੰ ਮੰਗੂ ਬਣ ਜਾਓ ਤੇ ਆਪਾਂ ਨੂੰ ਕੋਈ ਹੈਰਾਨੀ ਸਰ ਦੇਖੋ ਦਿਨ ਹੋਏ ਰਾਤ ਹੋਏ ਕਿਹੜਾ ਨਿਕਲਦਾ ਰਾਤ ਦੇ 12 ਵਜੇ ਪਾਟਾ ਕਹਿੰਦਾ ਕਿ ਕਾਲੇ ਜੀ ਨਹੀਂ ਬਣਦੇ ਘਰ ਲੈਣਾ ਲੋਣਾ ਲੋਣਾ ਸੀ ਆਪਣਾ ਖਾਲੀ ਦਿਲ ਦਾ ਜਿਹੜਾ ਵੀ ਵੇਸਾ ਹੀ ਸੀ ਨਾ ਤੁਹਾਨੂੰ ਦੇਖਣਾ ਬਟਾ ਸੋ ਦੇਖੋ ਜੀ ਸਰਦਾਰ ਖਬੀਰ ਸਿੰਘ ਬਾਦਲ ਜਿੰਦਾਬਾਦ ਸਰਦਾਰ ਖਬੀਰ ਸਿੰਘ ਬਾਦਲ ਜਿੰਦਾਬਾਦ ਲੇਟੈਸਟ ਨਿਊਜ਼ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਡੀ ਲੇਟੈਸਟ ਵੀਡੀਓ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਦਬਾਉਣਾ ਨਾ ਭੁੱਲਿਓ